ਕਦੋਂ ਦੀ ਲੱਗੀ ਅੱਗ ਇਹ?
ਸਵੇਰੇ 4 ਵਜੇ ਦੀ।
ਕਦੋਂ ਲੱਗੀ ਅੱਗ ਇਹ?
ਇਹ ਸਵੇਰ ਦੀ ਲੱਗੀ ਹੈ ਮਹਾਰਾਜ, ਸਵੇਰ ਦੀ ਲੱਗੀ ਵੀ ਹੈ।
ਕਿਹੜੀ ਜਗ੍ਹਾ ਹੈ?
ਇਹ ਚਿੰਟੂ ਰੋਡ, ਡੰਗਰਾਂ ਵਾਲੇ ਹਸਪਤਾਲ 'ਚ।
ਸਵੇਰ ਦੀ ਲੱਗੀ ਹੋਈ ਹੈ ਜੀ ਅੱਗ।
ਸਰ ਜੀ, ਇਹ ਚਿੰਟੂ ਰੋਡ ਹੈ, ਇਹ ਡੰਗਰਾਂ ਵਾਲਾ ਹਸਪਤਾਲ ਹੈ ਸਰਕਾਰੀ। ਇੱਥੇ ਮੁਹੱਲਾ ਕਲੀਨਿਕ ਖੋਲ੍ਹਿਆ ਗਿਆ, ਪਰ ਉਹਦੇ ਨਾਲ ਹੀ ਸਾਂਝੀ ਕੰਧ ਲੱਗਦੀ ਬਹੁਤ ਕਬਾੜ ਬਣਿਆ ਪਿਆ ਉਸ ਕੁਆਟਰਾਂ ਦਾ, ਜੇਕਰ ਲੋਕ ਵੀ ਕੂੜੇ ਰੇਹੜੀਆਂ ਵਾਲੇ ਵੀ ਇੱਥੇ ਕੂੜਾ ਸਿੱਟ ਕੇ ਜਾਂਦੇ ਨੇ। ਤੇ ਅੱਜ ਸਵੇਰ ਦੀ ਇੱਥੇ ਅੱਗ ਲੱਗੀ ਪਈ ਹੈ ਤੇ ਬਹੁਤ ਬੁਰਾ ਹਾਲ ਚੱਲ ਰਿਹਾ ਇੱਥੇ, ਜਿਹਦੇ ਨਾਲ ਕਿ ਲੋਕਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ। ਇੱਕ ਪਾਸੇ ਤਾਂ ਆਪਾਂ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ, ਦੂਸਰੇ ਪਾਸੇ ਆਪਾਂ ਗੰਦਗੀ ਦਾ ਢੇਰ ਲਾ ਰਹੇ ਹਾਂ ਉੱਥੇ। ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਪੰਜਾਬ ਸਰਕਾਰ ਨੂੰ ਕੀ, ਵੈਟਰਨਰੀ ਹਸਪੀਟਲ ਵਾਲੇ ਡਾਕਟਰਾਂ ਨੂੰ ਵੀ ਸਭ ਪਤਾ ਇਸ ਹਾਲ ਦਾ, ਪਰ ਕੋਈ ਸੁਣਵਾਈ ਨਹੀਂ ਕਰ ਰਿਹਾ। ਜਿੱਥੇ ਕਿ ਇਹਦਾ ਹਾਲ ਆ, ਜਲਦੀ ਹੱਲ ਹੋਣਾ ਚਾਹੀਦਾ, ਨਹੀਂ ਤਾਂ ਇਹ ਬਿਮਾਰੀਆਂ ਦਾ ਘਰ ਹੋਰ ਵੀ ਬਣ ਜਾਣਾ। ਆਉਣ ਜਾਣ ਵਾਲੇ ਪੱਧਰ ਨੂੰ ਬੰਦਿਆਂ ਨੂੰ ਦਿੱਕਤ ਆਉਂਦੀ ਆ, ਸਾਹਮਣੇ ਰਹਿਣ ਵਾਲਿਆਂ ਨੂੰ ਬੜੀ ਪਰੇਸ਼ਾਨੀ ਹੋ ਰਹੀ ਹੈ। ਜਿਸ ਤਰ੍ਹਾਂ ਤੇ ਸਵੇਰ ਦੀ ਅੱਗ ਲੱਗੀ ਹੋਈ ਹੈ, ਜੇ ਅੱਗ ਨਾ ਬੁਝਵਾਈ ਜਾਂਦੀ ਤਾਂ ਇਹ ਵੱਧ ਵੀ ਸਕਦੀ ਸੀ ਬਹੁਤ ਜ਼ਿਆਦਾ, ਫਿਰ ਜਾਨੀ ਮਾਲੀ ਵੀ ਨੁਕਸਾਨ ਹੋ ਸਕਦਾ ਸੀ। ਇੱਥੇ ਮੁਹੱਲਾ ਕਲੀਨਿਕ ਖੁੱਲ੍ਹਿਆ ਗਿਆ ਹੈ, ਉਹਦੇ 50 ਕਦਮਾਂ ਤੇ ਹੀ ਇੱਕ ਕੁਆਟਰ ਬਣੇ ਹੋਏ ਨੇ, ਜਿਨ੍ਹਾਂ 'ਚ ਕਿ ਬਹੁਤ ਜ਼ਿਆਦਾ ਗੰਦ ਢੇਰ ਪਏ ਰਹਿੰਦੇ ਆ, ਲੋਕ ਸੁੱਟ ਜਾਂਦੇ ਨੇ, ਕੂੜੇ ਵਾਲੇ ਹੋਰ ਹੋ ਜਾਂਦਾ ਬੁਰਾ ਹਾਲ, ਨਸ਼ੇੜੀ ਪੱਤੇ ਆਉਂਦੇ ਨੇ ਇੱਥੇ, ਬਹੁਤ ਬੁਰਾ ਹਾਲ ਹੁੰਦਾ ਹੈ। ਅੱਜ ਸਵੇਰ ਦੀ ਇੱਥੇ ਅੱਗ ਲੱਗੀ ਪਈ ਹੈ ਔਰ ਜੇ ਫਾਇਰ ਬ੍ਰਿਗੇਡ ਨਾ ਆਉਂਦੀ ਤਾਂ ਇਹ ਬਹੁਤ ਜ਼ਿਆਦਾ ਖਤਰਨਾਕ ਕੰਮ ਹੋ ਸਕਦਾ ਸੀ। ਇਹ ਸਭ ਪ੍ਰਸ਼ਾਸਨ ਦੇ ਨਿਗਾਹ 'ਚ ਵੀ ਹੈ ਜੀ। ਜਦੋਂ ਮੁਹੱਲਾ ਕਲੀਨਿਕ ਖੁੱਲ੍ਹਿਆ, ਉਹਨਾਂ ਨੂੰ ਵੀ ਪਤਾ ਹੈ ਵੀ ਇੱਥੇ ਨਾਲ ਕੀ ਚੀਜ਼ ਹੈ, ਪਰ ਕੋਈ ਗੌਰ ਨਹੀਂ ਕਰ ਰਿਹਾ ਇਸ ਵੱਲ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਵੀ ਜਾਂ ਤਾਂ ਇਹਦੀ ਸਫਾਈ ਕਰਕੇ ਉਹ ਕੀਤਾ ਜਾਵੇ, ਨਹੀਂ ਇਹਦੀਆਂ ਕੰਧਾਂ ਬੰਦ ਕੀਤੀਆਂ ਜਾਣ, ਇੱਧਰੋਂ ਕੁਆਟਰ ਬੰਦ ਕੀਤੇ ਜਾਣ ਬਾਹਰਲੇ ਪਾਸੋਂ।
ਇਹ ਵੈਟਰਨਰੀ ਹਸਪੀਟਲ ਦੀ ਜਗ੍ਹਾ ਹੈ, ਸਰਕਾਰੀ ਜਗ੍ਹਾ ਹੈ। ਇਹ ਅੱਗ ਸਵੇਰ ਤੋਂ ਲੱਗੀ ਹੋਈ ਹੈ। ਇਹ ਖੰਡਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਤੁਹਾਡੇ ਪਿੱਛੇ। ਇਹਦੇ ਵਿੱਚ ਗੰਦ ਕੂੜਾ ਡੇਲੀ ਦੇ ਡੇਲੀ ਸੁੱਟਿਆ ਜਾਂਦਾ ਹੈ, ਜਿਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਬਹੁਤ ਵਾਰੀ ਐਪਲੀਕੇਸ਼ਨ ਵੀ ਦੇ ਆਏ ਲਿਖ ਕੇ, ਹਸਪੀਟਲ ਦੇ ਵਿੱਚ ਵੀ, ਕਮੇਟੀ ਦੇ ਵਿੱਚ ਵੀ, ਜਿਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਮੀਤ ਸਰ ਨੂੰ ਵੀ ਕਿਹਾ ਹੈ, ਕੋਈ ਸੁਣਵਾਈ ਨਹੀਂ ਹੋ ਰਹੀ ਇਸ ਦੀ। ਇਹਦੇ ਵਿੱਚ ਨਸ਼ੇੜੀ ਤੱਕ ਆਉਣ ਲੱਗ ਗਏ ਔਰ ਰਾਤ ਇੱਥੇ ਵਸਦੇ ਲੋਕਾਂ ਨੂੰ ਬਹੁਤ ਔਖਾ ਹੋ ਰਿਹਾ ਹੈ। ਅੱਜ ਸਵੇਰ ਤੋਂ ਇੱਥੇ ਅੱਗ ਲੱਗੀ ਹੋਈ ਹੈ, ਜੋ ਕਿ ਹੁਣ ਫਾਇਰ ਬ੍ਰਿਗੇਡ ਵਾਲੇ ਆ ਕੇ ਰਾਤ ਨੂੰ ਇੱਥੇ ਬੁਝਾ ਕੇ ਗਏ ਨੇ।
ਇਹਦੀ ਕੰਧਾਂ ਜਾਂ ਤਾਂ ਸਹੀ ਕੀਤੀਆਂ ਜਾਣ ਜਾਂ ਉੱਚੀਆਂ ਚੱਕੀਆਂ ਜਾਣ, ਇਹਨੂੰ ਸਾਰਾ ਸਾਫ਼ ਕੀਤਾ ਜਾਵੇ, ਇਹਨੂੰ ਪਲੇਨ ਕੀਤਾ ਜਾਵੇ ਤਾਂ ਜੋ ਇੱਥੇ ਕੋਈ ਕੂੜਾ ਕਰਕਟ ਨਾ ਸਿੱਟੇ। ਇੱਥੇ ਗੰਦਗੀ ਨਾਲ ਸਮੈਲ ਆਉਂਦੀ ਹੈ, ਮੱਛਰ ਮੱਖੀ ਬਹੁਤ ਬਿਮਾਰੀਆਂ ਪੈਦਾ ਹੁੰਦੀਆਂ ਨੇ। ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਜੇ ਕੋਈ ਨਾ ਹੱਲ ਕੀਤਾ ਗਿਆ ਤਾਂ ਇਹ ਚਿੰਟੂ ਰੋਡ ਨੂੰ ਬਲੌਕ ਕੀਤਾ ਜਾਊਗਾ ਔਰ ਖੋਲ੍ਹਿਆ ਨਹੀਂ ਜਾਊ ਜਦ ਤੱਕ ਇਹਦਾ ਕੋਈ ਹੱਲ ਨਹੀਂ ਹੋਊਗਾ।